ਮਤਲਬ ਅੰਬਾਨੀ ਅਡਾਨੀ ਨੂੰ ਬਚਾਉਣ ਦੇ ਚੱਕਰ ਵਿੱਚ ਸਾਰਾ ਦੇਸ਼ ਹੀ ਵੇਚ ਰਹੇ ਨੇ। ਉਹ ਅੰਬਾਨੀ ਦੇ ਘਰੇ ਪੋਤਰਾ ਹੋਇਆ ਸ਼ਾਇਦ, ਉਹਦੇ ਘਰੇ ਉਹ ਸਪੈਸ਼ਲੀ ਨੂੰ ਵਿਸ਼ ਵਧਾਈ ਕਰ ਦੇਣ ਗਏ, ਵਿਸ਼ ਕਰਨ ਗਏ ਨੇ। ਤੇ ਲੱਖਾਂ ਦੀ ਗਿਣਤੀ ਸਾਡੇ ਬਜ਼ੁਰਗ, ਨੌਜਵਾਨ, ਸਾਡੇ ਬਾਪੂ ਬੈਠੇ ਹੋਏ ਨੇ, ਸਾਡੀਆਂ ਮਾਵਾਂ ਬੈਠੀਆਂ ਹੋਈਆਂ ਨੇ, ਉਹਨਾਂ ਨੂੰ ਨੋ ਪ੍ਰੋਬਲਮ ਆ। ਸਾਡੇ ਘੱਟੋ ਘੱਟ ਸੱਠ ਦੇ ਕਰੀਬ ਸਾਡੇ ਬੰਦੇ ਸ਼ਹੀਦ ਹੋ ਚੁੱਕੇ ਨੇ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਫਿਰ ਕਿੱਡੀ ਕੋਈ ਗੱਲ ਆ। ਸੋ ਇਹ ਅੱਕ ਕੇ ਸਾਨੂੰ ਮਤਲਬ ਉਹ ਸਾਡੇ ਹੱਥ 'ਚ ਹਥਿਆਰ ਦੇਣਾ ਚਾਹੁੰਦੇ ਨੇ, ਪਰ ਅਸੀਂ ਚੁੱਕਣਾ ਨਹੀਂ ਚਾਹੁੰਦੇ। ਪਰ ਮੋਦੀ ਨੂੰ ਇਹ ਵੀ ਪਤਾ ਹੈ ਕਿ ਜੇ ਅਸੀਂ ਮਤਲਬ ਸਾਡੀ ਪਹਿਲੀ ਵਾਰੀ ਰਣਨੀਤੀ ਆ ਗਈ ਨਾ, ਜੋ ਅੱਜ ਤੋਂ ਕੋਈ ਤੀਹ ਪੱਚੀ ਸਾਲ ਪਹਿਲਾਂ ਪੰਜਾਬ ਸੀ, ਤਾਂ ਫਿਰ ਹੁਣ ਨੂੰ ਟਾਈਮ ਨਹੀਂ ਸੀ ਲੱਗਣਾ। ਪਰ ਇਹ ਸਾਨੂੰ ਮਜਬੂਰ ਮਜਬੂਰ ਕਰ ਰਹੇ ਨੇ।
ਪਰ ਇਸ ਵਾਰ ਮੈਨੂੰ ਲੱਗਦਾ ਕਿ ਸ਼ਾਂਤੀ ਦੇ ਨਾਲ ਨੌਜਵਾਨ ਸ਼ਾਂਤੀ ਦੇ ਤਰੀਕੇ ਦੇ ਨਾਲ ਆਪਣਾ ਇਨਸਾਫ ਲੈਣਾ ਚਾਹੁੰਦੇ ਨੇ, ਕਿ ਉਦੋਂ ਵੀ ਬਹੁਤ ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਕਈ ਸਾਲ ਪਹਿਲਾਂ ਵੀ ਪਿੱਛੇ ਚਲੇ ਗਿਆ ਸੀਗਾ, ਤੇ ਇਸ ਵਾਰੀ ਉਹ ਚਾਹੁੰਦੇ ਨੇ ਕਿ ਅਸੀਂ ਐਤਕੀ ਪਿੱਛੇ ਨਹੀਂ ਜਾਣਾ, ਐਤਕੀ ਅੱਗੇ ਜਾਣਾ।
ਬਿਲਕੁਲ, ਅੱਜ ਅਸੀਂ ਜੋ ਅਸੀਂ ਰੋਸ ਮਾਰਚ ਕੱਢਿਆ, ਅੱਜ ਬਿਲਕੁਲ ਸ਼ਾਂਤਮਈ, ਕਿਸੇ ਨੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਬਿਲਕੁਲ ਆਰਾਮ ਦੇ ਨਾਲ ਅਸੀਂ ਉੱਥੇ ਗਏ ਹਾਂ ਤੇ ਵਾਪਸ ਅਸੀਂ ਆ ਗਏ ਹਾਂ, ਜਿਵੇਂ ਸਾਨੂੰ ਸਾਡੇ ਆਗੂਆਂ ਨੇ ਕਿਹਾ। ਸੋ ਹੁਣ ਜੇ ਮੰਨ ਲਾ ਛੱਬੀ ਜਨਵਰੀ ਨੂੰ ਨਹੀਂ ਕੁਛ ਹੱਲ ਕਰਦੇ, ਛੱਬੀ ਜਨਵਰੀ ਤੋਂ ਪਹਿਲਾਂ ਅਸੀਂ ਚਾਹੁੰਦੇ ਕਿ ਅਸੀਂ ਆਪਣੇ ਘਰਾਂ ਨੂੰ ਚਲੇ ਜਾਈਏ। ਅਗਰ ਉਹ ਨਹੀਂ ਕਰਦੇ, ਫਿਰ ਛੱਬੀ ਜਨਵਰੀ ਨੂੰ ਸ਼ਾਇਦ ਕੁਝ ਹੋਵੇ, ਉਹ ਵੀ ਸਾਡੇ ਜੋ ਆਗੂ ਸਾਡੇ ਕਹਿਣਗੇ, ਪਰ ਅਸੀਂ ਨੁਕਸਾਨ ਫਿਰ ਵੀ ਨਹੀਂ ਕਰਨਾ।
ਕਿਸਾਨਾਂ ਦੇ ਮੁਤਾਬਕ, ਕਿਸਾਨ ਆਗੂਆਂ ਦੇ ਮੁਤਾਬਕ ਜੋ ਕਹਿਣਗੇ ਉਹ ਕਰਾਂਗੇ। ਬਾਈ ਜੀ, ਕੀ ਨਾਮ ਤੁਹਾਡਾ?
ਬਾਈ ਲਖਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਸਿੱਧੂਪੁਰ ਮੋਹਾਲੀ।
ਕਿਵੇਂ ਨਾਪੀਏ ਇਸ ਚੀਜ਼ ਨੂੰ, ਕਿਉਂਕਿ ਸੰਘਰਸ਼ ਲੰਬਾ ਹੁੰਦਾ ਜਾ ਰਿਹਾ, ਸਰਕਾਰ ਲਟਕਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਿਸਾਨ ਵੀ ਹੁਣ ਕਹਿੰਦੇ ਕਿ ਅਸੀਂ ਵਾਪਸ ਮੁੜਨ ਵਾਲੇ ਨਹੀਂ।
ਦੇਖੋ ਜੀ, ਸਰਕਾਰ ਦੀ ਚਾਲ ਹੁੰਦੀ ਹੈ ਕੋਈ ਅੰਦੋਲਨ ਲੰਬਾ ਖਿੱਚੋ ਤੇ ਸ਼ਾਇਦ ਇਹ ਅੰਦੋਲਨ ਬਿਖਰ ਜੇ, ਪਰ ਜਿਵੇਂ ਸਰਕਾਰ ਨੇ ਲੰਬਾ ਖਿੱਚਿਆ ਉਵੇਂ ਦੇ ਉਵੇਂ ਅੰਦੋਲਨ ਦੀ ਤਾਕਤ ਵੱਧਦੀ ਜਾ ਰਹੀ ਹੈ, ਨੌਜਵਾਨਾਂ ਦਾ ਇਕੱਠ ਵੱਧਦਾ ਜਾ ਰਿਹਾ। ਤੁਸੀਂ ਅੱਜ ਦੇਖੋ ਜਿਹੜੇ ਟਰੈਕਟਰ ਆਏ ਨੇ ਸਪੈਸ਼ਲ ਪੰਜਾਬ ਤੇ ਹਰਿਆਣੇ ਤੋਂ ਆਏ ਨੇ, ਜਿਹੜੇ ਇੱਥੇ ਖੜੇ ਨੇ ਉਹ ਇੱਥੇ ਹੀ ਖੜੇ ਨੇ। ਅੱਜ ਕਿੰਨੀ ਗਿਣਤੀ ਹੈ? ਇਹ ਸਿਰਫ ਇੱਕ ਟ੍ਰੇਲਰ ਹੈ। ਇਹ ਮੋਦੀ ਜੀ ਇੱਕ ਗੱਲ ਕਰਦੇ ਸੀ ਨਾ, ਕਹਿੰਦੇ ਹਮ ਦੋ ਹਮਾਰੇ ਦੋ, ਉਹ ਗੱਲ ਸੱਚ ਕਰਤੀ ਹੈ। ਉਹ ਪਰਿਵਾਰ ਬਾਰੇ ਨਹੀਂ ਕਹਿੰਦੇ ਸੀ, ਉਹ ਕਹਿੰਦੇ ਸੀ ਅਮਿਤ ਸ਼ਾਹ ਤੇ ਮੋਦੀ ਜੀ ਦੋ ਤੇ ਉਹਨਾਂ ਨੇ ਦੋ ਅਡਾਨੀ ਤੇ ਅੰਬਾਨੀ, ਹਮ ਦੋ ਹਮਾਰੇ ਦੋ। ਉਹਨੇ ਉਹ ਗੱਲ ਸੱਚ ਕਰਤੀ, ਉਹ ਦੋਨੇ ਬਣ ਗਏ, ਹਮ ਦੋ ਹਮਾਰੇ ਦੋ ਹੋ ਗਏ ਉਹਨਾਂ ਦੇ। ਉਹ ਕਾਰਪੋਰੇਟ ਘਰਾਣੇ ਦਾ ਪੱਖ ਪੂਰ ਕੇ ਕਿਸਾਨਾਂ ਦਾ ਗਲ ਘੋਟ ਰਹੇ ਨੇ। ਅਸੀਂ ਇਹੀ ਬੇਨਤੀ ਕਰਦੇ ਹਾਂ ਮੋਦੀ ਸਾਹਿਬ ਨੂੰ, ਦੇਖੋ ਬਹੁਤ ਹੀ ਵੱਡੇ ਪਦ ਤੇ ਬੈਠੇ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਰਿਸਪੈਕਟਫੁਲ ਨੇ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਨਾ ਸਾਨੂੰ ਪਰੇਸ਼ਾਨ ਕਰੋ, ਕਿਉਂਕਿ ਕਿਸਾਨ ਪਰੇਸ਼ਾਨ ਹੋਊਗਾ ਤਾਂ ਸਾਰੇ ਪਰੇਸ਼ਾਨ ਹੋਣਗੇ, ਮਜ਼ਦੂਰ ਵੀ ਪਰੇਸ਼ਾਨ ਹੋਣਗੇ। ਇਹ ਇੱਕ ਦੇਖੋ ਭਰਮ ਫੈਲਾਉਂਦੀਆਂ ਸਰਕਾਰਾਂ ਕਿ ਕਿਸਾਨਾਂ ਦਾ ਇਕੱਲਾ ਮਸਲਾ ਨਾ, ਇਹ ਹਰ ਵਰਗ ਦਾ ਮਸਲਾ ਹੈ, ਵਪਾਰੀ ਹੋ ਗਿਆ ਜਾਂ ਕੋਈ ਵੀ ਹੋ ਗਿਆ। ਜੀਐਸਟੀ ਆਈ ਕਹਿੰਦੇ ਵਪਾਰੀਆਂ ਨੂੰ ਸਮਝ ਨਹੀਂ ਆਈ, ਨੋਟਬੰਦੀ ਜਨਤਾ ਨੂੰ ਸਮਝ ਨਹੀਂ ਆਈ, ਕਹਿੰਦੇ ਕਿਸਾਨ ਬਿੱਲ ਸਾਨੂੰ ਸਮਝ ਨਹੀਂ ਆ ਰਹੇ, ਕਿਸਾਨਾਂ ਨੂੰ ਨਹੀਂ ਸਮਝ ਆ ਰਹੇ, ਮਜ਼ਦੂਰਾਂ ਨੂੰ ਨਹੀਂ ਸਮਝ ਆ ਰਹੇ। ਦੱਸੋ ਵੀਰੇ ਜੀ ਕਿਹੜਾ ਮੰਤਰ ਸਾਨੂੰ ਸਮਝ ਆਉਣਗੇ?
ਬੜੀ ਹੈਰਾਨੀ ਹੈ ਕਿ ਕਿਸਾਨ ਸਾਫ਼ ਤੌਰ ਤੇ ਕਹਿੰਦੇ ਕਿ ਸਾਨੂੰ ਕਾਨੂੰਨ ਚਾਹੀਦੇ ਨਹੀਂ, ਤੇ ਫਿਰ ਦਿੱਤੇ ਕਿਉਂ ਜਾ ਰਹੇ? ਧੱਕਾ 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 ਕਰਨ ਵਾਲੀ ਗੱਲ ਹੋ ਗਈ ਫਿਰ।
ਵੀਰ ਜੀ ਇਹੀ ਗੱਲ ਹੋ ਗਈ। ਦੇਖੋ ਜਿਵੇਂ ਆਪਾਂ ਕੋਈ ਸ਼ੂਗਰ, ਕਿਸੇ ਨੂੰ ਚਾਰ ਸੌ ਸ਼ੂਗਰ ਹੋਵੇ, ਅਸੀਂ ਉਹਨੂੰ ਮਠਿਆਈ ਦਈਏ ਧੱਕੇ ਤੋਂ, ਉਹ ਕਹਿੰਦਾ ਮੈਂ ਖਾਊਂਗਾ ਮੈਂ ਮਰ ਜਾਊਂਗਾ, ਅਸੀਂ ਉਹਦੇ ਮੂੰਹ 'ਚ ਪਾਈਏ। ਇਹ ਉਹ ਗੱਲ ਹੋ ਰਹੀ ਹੈ, ਸਾਨੂੰ ਧੱਕੇ ਦੇ ਅਸੀਂ ਲੈਣੇ ਨਹੀਂ ਜ਼ਿਆਦਾ, ਜਾਂ ਸਾਨੂੰ ਲੋੜ ਹੀ ਨਹੀਂ ਹੈਗੀ, ਜਿਵੇਂ ਪਹਿਲਾਂ ਚੱਲਦੇ ਸੀ ਚਲਾਓ। ਜੇ ਕਾਨੂੰਨ ਕਹਿੰਦੇ ਚੰਗੇ ਆ, ਮੇਰੀ ਗੱਲ ਸੁਣੋ
ਵੈਸੇ ਜਿਹੜੇ ਜਿਹੜੀਆਂ ਆਪਾਂ ਕਹਿੰਦੇ ਆ ਵੀ ਮੰਡੀਕਰਨ ਪਹਿਲਾਂ ਚੱਲ ਰਿਹਾ ਸੀ ਪੰਜਾਬ ਹਰਿਆਣਾ ਦੇ ਵਿੱਚ, ਫਿਰ ਵੀ ਖੁਦਕੁਸ਼ੀਆਂ ਹੋ ਰਹੀਆਂ ਸੀ, ਲੱਗਦਾ ਸੀਗਾ ਕਿ ਮੰਡੀਕਰਨ ਸਿਸਟਮ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਸੀ, ਨਾ ਕਿ ਉਹਨਾਂ ਨੂੰ ਖਤਮ ਹੀ ਕਰ ਦੇਣਾ ਚਾਹੀਦਾ।
ਬਿਲਕੁਲ ਜੀ, ਇਹਨਾਂ ਨੇ ਗੌਰਮੈਂਟ ਤੌਰ ਤੇ ਮੰਡੀ ਤੇ ਮੰਡੀਕਰਨ 'ਚ ਸੁਧਾਰ ਕਰਨਾ ਚਾਹੀਦਾ। ਤੇ ਫਸਲਾਂ ਦੇ ਰੇਟ ਦੇਖੋ, ਸਵਾਮੀਨਾਥਨ ਦੀ ਰਿਪੋਰਟ ਦੇ ਨਹੀਂ ਰਹੇ, ਉਸ ਤੋਂ ਹਿਸਾਬ ਤੋਂ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਤੋਂ ਸਾਡਾ ਅੱਜ ਅੱਜ ਝੋਨੇ ਦਾ ਰੇਟ ਅੜਤਾਲੀ ਸੌ ਰੁਪਏ ਕੁਇੰਟਲ ਬਣਦਾ ਨਾ, ਸੌਰੀ, ਅੜਤਾਲੀ ਸੌ ਰੁਪਏ ਗੇਹੂੰ ਕਣਕ ਦਾ ਬਣਦਾ ਤੇ ਛੱਤੀ ਸੌ ਬਣਦਾ ਸਾਡਾ ਝੋਨੇ ਦਾ। ਉਹ ਰੇਟ ਸਾਨੂੰ ਪੂਰਾ ਦਿੰਦੇ ਨਹੀਂ। ਡੀਜ਼ਲ ਛਿਹੱਤਰ ਰੁਪਏ ਤੋਂ ਕਿੱਥੇ ਕਿੱਥੇ ਪਹੁੰਚ ਗਿਆ।
ਪਰ ਜੇ ਆਪਾਂ ਮਹਿੰਗਾਈ ਦੀ ਗੱਲ ਕਰੀਏ, ਉਸ ਮੁਤਾਬਕ ਉਸ ਅੰਕੜੇ 'ਚ ਉਸ ਸਾਂਚੇ 'ਚ ਪਰੋ ਕੇ ਦੇਖਣਾ ਹੋਵੇ, ਫਿਰ ਤਾਂ ਇਸ ਵੇਲੇ ਕਣਕ ਦਾ ਛੇ ਸੱਤ ਹਜ਼ਾਰ ਰੁਪਏ ਚਾਹੀਦਾ ਤੇ ਉਸ ਹਿਸਾਬ ਨਾਲ ਝੋਨੇ ਦਾ ਵੀ ਉੱਪਰ ਚਾਹੀਦਾ, ਪਰ ਉਹ ਕੀਤਾ ਨਹੀਂ ਜਾ ਰਿਹਾ, ਕਿਉਂਕਿ ਜਦੋਂ ਅਸੀਂ ਬਾਕੀ ਤਬਕਿਆਂ ਦੀ ਦੇਖਦੇ ਹਾਂ, ਉਹਨਾਂ ਦੇ ਵਿੱਚ ਡੇਢ ਸੌ, ਦੋ ਸੌ, ਢਾਈ ਸੌ ਗੁਣਾ ਵਾਧੇ ਹੋਏ ਨੇ ਤੇ ਕਿਸਾਨ ਦੀ ਆਮਦਨ ਦੇ ਵਿੱਚ ਸਤਾਰਾਂ ਅਠਾਰਾਂ ਪਰਸੈਂਟ ਜਾਂ ਵੀਹ ਪਰਸੈਂਟ ਇਦਾਂ ਦਾ ਵਾਧਾ।
ਦੇਖੋ, ਪਤਾ ਕੀ ਗੱਲ ਹੈ ਜੀ, ਇਹ ਸਰਕਾਰ ਨੂੰ ਚਾਹੀਦਾ ਨਾ, ਜੇ ਸਾਨੂੰ ਸੱਤ ਹਜ਼ਾਰ ਰੁਪਏ ਕੁਇੰਟਲ ਦੇਣਗੇ, ਉਹਨਾਂ ਦਾ ਫਰਜ਼ ਬਣਦਾ ਮਜ਼ਦੂਰ ਨੂੰ ਉਹ ਸਬਸਿਡੀ ਤੇ ਘੱਟ ਦੇਣ। ਤਾਂ ਹੀ ਸਰਕਾਰ ਪਿੱਛੇ ਹੱਥ ਖਿੱਚ ਰਹੀ ਹੈ, ਕਿਉਂਕਿ ਜਿਹੜਾ ਵਿਚਲਾ ਸਰਕਾਰ ਚਾਹੁੰਦੀ ਹੈ, ਜਿਹੜਾ ਸਾਡੇ ਕੋਲੋਂ ਪੈਸਾ ਪੈਂਦਾ ਉਹ ਕਾਰਪੋਰੇਟਰ ਘਰਾਣੇ ਸਿੱਧੇ ਕਮਾਣ, ਨਾ ਕਿ ਸਰਕਾਰ ਆ ਬਾਹਰ ਨਿਕਲ ਗਈ, ਸਰਕਾਰ ਦੇ ਵਿੱਚ ਬਿਜ਼ਨਸਮੈਨ ਦੇ ਹੱਥ ਬਣ ਗਏ।
ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਰਕਾਰ ਇੱਕ ਹਿਸਾਬ ਨਾਲ।
ਜੀ ਭੱਜ ਗਈ ਸਰਕਾਰ। ਦੇਖੋ, ਕਿਸਾਨ ਨੂੰ ਕਹਿੰਦੇ, ਕਿਸਾਨ ਤੇ ਮਜ਼ਦੂਰ ਕਦੇ ਆਪਣੀ ਜ਼ਿੰਮੇਵਾਰੀ ਨਹੀਂ ਭੱਜਦਾ, ਉਹ ਮਿਹਨਤ ਕਰਦਾ ਦਿਨ 'ਚ। ਇਹ ਸਾਨੂੰ ਕਹਿੰਦੇ ਹੁਣ ਠੰਡ ਲੱਗਦੀ ਹੈ, ਸਾਨੂੰ ਕਿਵੇਂ ਠੰਡ ਲੱਗੂ? ਅਸੀਂ ਜਦੋਂ ਸਿਆਲ 'ਚ ਅਸੀਂ ਪਾਣੀ ਲਾਉਂਦੇ ਹਾਂ ਕਣਕ ਨੂੰ, ਦੋ ਦੋ ਵਜੇ ਤੱਕ ਵੀ ਪਾਣੀ ਲਾਉਂਦੇ ਹਾਂ, ਸਾਨੂੰ ਕਿਤੇ ਠੰਡ ਲੱਗਣੀ? ਹੁਣ ਵੀ ਲੱਗਦੀ।
ਮੈਨੂੰ ਲੈ ਜਾਣਬੁੱਝ ਕੇ ਰਾਤਾਂ ਨੂੰ ਪਾਣੀ ਛੱਡਿਆ ਜਾਂਦਾ,
ਬਿਲਕੁਲ ਜੀ ਬਿਲਕੁਲ, ਰਾਤ ਨੂੰ ਲਾਈਟ ਛੱਡਦੇ ਹਾਂ, ਤੁਸੀਂ ਦੇਖ ਸਕਦੇ ਹੋ, ਰਾਤ ਨੂੰ ਪਾਣੀ ਲਾਉਂਦੇ ਹਾਂ, ਸਾਰਾ ਕੁਝ ਕਰਦੇ ਹਾਂ। ਹੁਣ ਕਰੋਨਾ ਰਿਹਾ, ਕਰੋਨਾ ਅਸੀਂ ਸਬਜ਼ੀ ਵਾਹੀ ਹੈ। ਇਹ ਕਹਿੰਦੇ ਨੇ ਇੱਕ ਲਾਹਾਵੰਦ ਧੰਦਾ ਰਿਹਾ ਖੇਤੀ। ਕਾਹਦਾ ਲਾਹਾਵੰਦ ਹੈ? ਸਾਡੀ ਤੁਸੀਂ ਗਦਾਵਰੀ ਕਰਾਓ, ਪਟਵਾਰੀ ਦਾ ਕਰੋ, ਕਿਸੇ ਸਾਨੂੰ ਕਿਸੇ ਨੂੰ ਮਿਲਿਆ, ਕਿਸੇ ਗੜੇ ਪੈ ਜਾਣ, ਕਿਸੇ ਮਾਰ ਆ ਜੇ, ਕਿਸੇ ਨਕਲੀ ਦਵਾਈ। ਨਕਲੀ ਦਵਾਈ ਆ, ਦੇਖੋ, ਪਹਿਲਾਂ ਨਕਲੀ ਦਵਾਈ ਆਉਂਦੀ ਹੈ ਜਦੋਂ, ਉਹ ਪਹਿਲਾਂ ਹੀ ਪਹਿਲਾਂ ਕਾਰਵਾਈ ਕਰੇ ਫੈਕਟਰੀ ਤੇ, ਬਾਅਦ ਚ ਕਰਦੇ ਨੇ, ਫਸਲ ਮਰ ਜਾਂਦੀ ਹੈ, ਸਾਰਾ ਨੁਕਸਾਨ ਆਉਂਦਾ।
ਨਾਲੇ ਦਵਾਈਆਂ ਨਕਲੀ ਦੇ ਪਿੱਛੇ ਤੁਹਾਨੂੰ ਪਤਾ ਹੀ ਹੈ ਮੰਤਰੀਆਂ ਸੰਤਰੇ ਦੇ ਹੱਥ,
ਬਿਲਕੁਲ, ਤਾਂ ਹੀ ਜਿਹੜੀ ਜੇ ਦਵਾਈਆਂ ਨਕਲੀ, ਦੇਖੋ ਗੱਲ ਸੁਣੋ, ਹੁਣ ਮੰਨ ਲਓ ਮੈਂ ਨਾ ਠੇਕੇ ਤੇ ਲੈ ਕੇ ਪੈਲੀ ਵਾਹ ਰਿਹਾ, ਜੇ ਮੈਨੂੰ ਨਕਲੀ ਦਵਾਈ ਮਿਲ ਗਈ, ਪਿੱਛੇ ਦੇਖਿਆ ਤੁਸੀਂ ਬਠਿੰਡੇ ਏਰੀਏ 'ਚ ਨਰਮੇ 'ਚ ਕਿੰਨਾ ਨੁਕਸਾਨ ਹੋਇਆ। ਉਹ ਸਾਰੇ ਜ਼ਿਮੀਂਦਾਰ ਕਹਿੰਦੇ ਕਹਿੰਦੇ ਨੇ ਜਿਹੜੇ ਲੋਕ ਕਹਿੰਦੇ ਜ਼ਿਮੀਂਦਾਰ ਵਾਧੂ ਖਰਚਾ ਕਰਦੇ ਨੇ, ਗੱਲ ਗਲਤ ਗੱਲ ਹੈ। ਜਦੋਂ ਖੇਤੀ 'ਚ ਘਾਟਾ ਪੈਂਦਾ ਨਾ, ਉਹ ਜਦੋਂ ਫਾਹਾ ਲੈਂਦਾ, ਕਿਸੇ ਦਾ ਦਿਲ ਕਰਦਾ ਆਪਣੇ ਬੱਚਿਆਂ ਨੂੰ ਛੱਡ ਕੇ ਫਾਹਾ ਲੈਣ ਦਾ? ਇਹ ਮੰਤ- ਕੋਈ ਮੰਤਰੀ ਕਿਉਂ ਨਹੀਂ ਫਾਹਾ ਲੈਂਦਾ? ਕਿੱਡੇ ਕਿੱਡੇ ਘਟਾਲੇ ਕਰਦੇ ਨੇ ਇਹ। ਜਿਹੜਾ ਚ ਆਰਾਮ ਨਾਲ ਬੈਠਦੇ, ਇਹਨਾਂ ਕੋਲ ਪੈਸਾ, ਸਾਡੇ ਜ਼ਿਮੀਂਦਾਰ ਭਰਾਵਾਂ ਕੋਲ, ਮਜ਼ਦੂਰਾਂ ਕੋਲ ਪੈਸਾ ਨਹੀਂ, ਕਿੰਨੇ ਮਜ਼ਦੂਰ ਮਰਦੇ ਨੇ।
ਨਾਲੇ ਹੁਣ ਕਹਿੰਦੇ ਜੇ ਪਰਾਲੀ ਫੂਕੀ ਤਾਂ ਇੱਕ ਕਰੋੜ ਦਾ ਜੁਰਮਾਨਾ ਕਰ ਦਵਾਂਗੇ, ਹਾਲਾਂਕਿ ਹੁਣ ਮੰਨੇ ਨੇ ਕਿ ਉਹ ਕਾਨੂੰਨ ਅਸੀਂ ਨਹੀਂ ਲਿਆਵਾਂਗੇ।
ਬਿਲਕੁਲ ਜੀ ਬਿਲਕੁਲ, ਹੁਣ ਮੰਨ ਗਏ, ਮੰਨਦੇ, ਅਸੀਂ ਅਸੀਂ ਦਿੰਦੇ ਨਹੀਂ।
ਪਰ ਇਹ ਜਿਹੜਾ ਇੱਕ ਕਰੋੜ ਵਾਲਾ ਕਿੱਥੋਂ ਤੁਸੀਂ ਲਾ ਲਿਆ ਅੰਦਾਜ਼ਾ ਵੀ ਕਿਸਾਨਾਂ ਤੋਂ ਕਰੋੜ ਕਰੋੜ ਰੁਪਈਆ ਹੈਗਾ?
ਇਹ ਇਹ ਨਾ ਪਤਾ ਕੀ ਚੱਕਰ ਹੈ, ਕਹਿੰਦੇ ਚੋਰਾਂ ਨੂੰ ਚੋਰ ਦਿਖਦੇ ਆ, ਇਹ ਆਪ ਚੋਰ ਨੇ ਵੀ ਕਰੋੜ ਕਰੋੜ ਰੁਪਈਆ। ਸਾਡੇ ਕੋਲ ਕਿੱਥੇ ਕਰੋੜ ਹੈ? ਜੇ ਸਾਡੇ ਕੋਲ ਕਰੋੜਾ ਹੁੰਦਾ, ਅਸੀਂ ਇੱਥੇ ਫਿਰਦੇ? ਸਾਡੇ ਕੋਲ ਕਰੋੜਾ ਹੁੰਦਾ ਸੀ, ਆਪਣੇ ਵੱਡੇ ਸਟੋਰ ਬਣਾਏ ਹੁੰਦੇ, ਅਸੀਂ ਜਿਹੜੀ ਫਸਲ ਆਪ ਸਾਂਭਿਆ ਕਰਦੇ, ਅਸੀਂ ਆਪ ਵੇਚਿਆ ਕਰਦੇ।
ਜਿਹੜੇ ਸੈਲੋ ਅਡਾਨੀ ਅੰਬਾਨੀ ਬਣਾ ਰਹੇ, ਫਿਰ ਅਸੀਂ ਆਪ ਬਣਾ ਲੈਂਦੇ।
ਬਿਲਕੁਲ ਜੀ ਬਣਾਉਂਦੇ। ਜੇ ਗੱਲ ਸੁਣੋ, ਇਹ ਕਹਿੰਦੇ ਨੇ, ਕਹਿੰਦੇ ਇੱਕ ਮੰਡੀ ਇੱਕ ਦੇਸ਼, ਇੱਕ ਮੰਡੀ ਇੱਕ ਦੇਸ਼ ਹੋ ਜੇ। ਹੁਣ ਆਪਾਂ ਖੜੇ ਆ, ਮੈਂ ਇਕੱਲਾ ਮਾਲਕ ਆ, ਮੈਂ ਹੀ ਖਰੀਦਣੀ, ਮੈਂ ਹੀ ਵੇਚਣੀ, ਮੈਂ ਤਾਂ ਆਪਣੀ ਮਰਜ਼ੀ ਕਰੂੰਗਾ। ਜੇ ਚਾਰ ਕੰਪੀਟੀਸ਼ਨ ਜਾਣਗੇ ਤਾਂ ਹੀ ਚੀਜ਼ ਸਸਤੀ ਤੇ ਮਹਿੰਗੀ ਵਿਕੂਗੀ। ਕਿਸਾਨ ਨੂੰ ਦੀ ਫਸਲ ਦਾ ਮੁੱਲ ਵੱਧ ਮਿਲੂਗਾ, ਜੇ ਕਿਸੇ ਗਰੀਬ ਨੇ ਲੈਣੀ, ਕੰਪੀਟੀਸ਼ਨ 'ਚ ਘੱਟ ਮਿਲੂਗੀ।
ਪਰ ਉਹ ਤਾਂ ਕਹਿੰਦੇ ਅਸੀਂ ਕੰਪੀਟੀਸ਼ਨ ਕ੍ਰੀਏਟ ਕਰ ਰਹੇ ਹਾਂ, ਅਸੀਂ ਲਿਆ ਰਹੇ ਹਾਂ ਨਵੇਂ ਲੋਕ ਮਾਰਕੀਟ ਦੇ ਵਿੱਚ ਤਾਂ ਜੋ ਕੰਪੀਟੀਸ਼ਨ ਵਧੇ ਤੇ ਕਿਸਾਨਾਂ ਨੂੰ ਕਿਸਾਨ ਆਪਣੀ ਮਰਜ਼ੀ ਨਾਲ ਰੇਟ ਤੈਅ ਕਰੇ ਆਪ।
ਉਹ ਦੱਸਦਾ ਜੀ, ਉਹ ਪਹਿਲਾਂ ਅਡਾਨੀ ਤੇ ਅੰਬਾਨੀ ਨੂੰ ਲੈ ਕੇ ਆਏ ਨੋਟਬੰਦੀ 'ਚ, ਉਹਨੇ ਜਿਮ ਸਿਮ ਫ੍ਰੀ ਕਰੀ ਹੈ, ਬੀਐਸਐਨਐਲ ਖਤਮ ਕਰਤਾ। ਬੀਐਸਐਨਐਲ ਕਿੰਨੇ ਦਿੰਦਾ ਸੀ? ਤਿੰਨ ਸੌ ਰੁਪਏ 'ਚ। ਉਹ ਹੁਣ ਪੰਜ ਸੌ ਦਾ ਪੈਕ ਰਿਲਾਇੰਸ ਦਾ ਕਿੱਥੇ ਗਿਆ? ਰਿਲਾਇੰਸ ਦੇ ਟਾਵਰ, ਰਿਲਾਇੰਸ ਟਾਵਰ ਵਰਤ ਰਹੀ ਹੈ ਬੀਐਸਐਨਐਲ ਦੇ। ਬੀਐਸਐਨਐਲ ਥ੍ਰੀ ਜੀ ਹੈ, ਉਹ ਫੋਰ ਜੀ ਵਰਤ ਰਹੀ ਹੈ। ਦੱਸੋ ਯਾਰ, ਇਹ ਕਿੱਥੇ ਦੀ ਕਿੱਥੇ ਦੀ ਸਰਕਾਰਾਂ ਨੇ? ਇਹ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਹੀ ਪਹੁੰਚਾ ਰਹੀਆਂ ਨੇ ਨਾ, ਸਾਡੇ ਬਾਰੇ ਤਾਂ ਕੁਝ ਨਹੀਂ ਸੋਚ ਰਹੀ। ਇਹ ਦੇਖੋ, ਇਹ ਅੰਦੋਲਨ ਅੱਜ ਤੋਂ ਨਹੀਂ ਹੈਗਾ, ਅੰਗਰੇਜ਼ਾਂ ਨੇ ਕਾਨੂੰਨ ਲਾਗੂ ਕਰੇ ਸੀਗੇ ਉੱਨੀ ਸੌ ਛੇ 'ਚ।
ਭਗਤ ਸਿੰਘ ਚਾਚਾ ਜੀ ਨੇ, ਅਜੀਤ ਸਿੰਘ ਜੀ, ਸਰਦਾਰ ਅਜੀਤ ਸਿੰਘ ਨੇ ਅੰਦੋਲਨ ਕਰਿਆ ਸੀਗਾ, ਨੌਂ ਮਹੀਨੇ ਬਾਅਦ ਰਿਜ਼ਲਟ ਆਇਆ ਸੀ, ਉਹਨਾਂ ਨੇ ਵਾਪਸ ਲਏ ਸੀਗੇ। ਇਹ ਅੱਜ ਉਹੀ ਸਾਨੂੰ ਟਾਈਮ ਆ ਗਿਆ ਸਾਡਾ। ਇਹ ਸਾਡੀ ਲੜਾਈ ਲੰਬੀ ਖਿੱਚ ਸਕਦੀ ਹੈ, ਪਰ ਜਿੱਤਾਂਗੇ ਜ਼ਰੂਰ ਅਸੀਂ, ਇੱਕ ਤਰੀਕ ਸਾਡੀ ਤੈਅ ਨਹੀਂ ਹੈਗੀ।
ਅਸੀਂ ਵੀ ਉਹਨਾਂ ਦੇ ਵਾਰਸ ਤੇ ਜਿੱਤ ਲੈ ਕੇ ਜਾਵਾਂਗੇ।
ਬਿਲਕੁਲ ਹੀ। ਦੇਖੋ, ਵਾਰਸ ਅਸੀਂ ਉਹਨਾਂ ਦਾ, ਅਸੀਂ ਬੰਦਾ ਬਹਾਦਰ ਦੇ ਵਾਰਸਾਂ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸਾਂ, ਜਿਹਨੇ ਘੋੜੀਆਂ ਕਾਠੀਆਂ ਤੇ ਬੈਠ ਕੇ ਪੱਤੇ ਖਾ ਕੇ ਗੁਜ਼ਾਰਾ ਕਰਿਆ। ਬੰਦਾ ਬਹਾਦਰ ਜੀ ਨੇ ਸਾਨੂੰ ਜ਼ਮੀਨਾਂ ਦੇ ਹੱਕ ਦਵਾਏ ਸੀਗੇ ਸਾਰਿਆਂ ਨੂੰ। ਉਦੋਂ ਤਾਂ ਇਹ ਪੰਜਾਬ ਹਰਿਆਣਾ ਦਾ ਰੌਲਾ ਨਹੀਂ ਸੀ ਕੋਈ, ਨਾ ਕਿਸੇ ਰਾਜਸਥਾਨ ਦਾ ਕਿਸੇ ਰੌਲਾ ਸੀ, ਜਗੀਰਾਂ ਹੁੰਦੀਆਂ ਸੀਗੀਆਂ, ਸਾਰਿਆਂ ਨੇ ਦਿੱਤੇ ਸੀਗੇ ਹੱਕ। ਜੇ ਅਸੀਂ ਗੱਲ ਕਰਦੇ ਹਾਂ, ਕੁਝ ਬੰਦੇ ਗਲਤ ਲੈ ਜਾਂਦੇ ਨੇ, ਕਹਿੰਦੇ ਤੁਸੀਂ ਇੱਕ ਧਰਮ ਦੀ ਗੱਲ, ਅਸੀਂ ਧਰਮ ਦੀ ਗੱਲ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੇ ਧਰਮਾਂ ਨੂੰ ਮਿਲਾ ਕੇ ਇੱਕ ਧਰਮ ਮਿਲਾਇਆ ਉਹਨੇ।
ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਵੀ ਸਾਰਿਆਂ ਨੂੰ ਐਗਜ਼ਾਮਪਲ ਦਿੱਤੀ, ਉਦਾਹਰਣ ਦਿੱਤੀ ਹੈ ਕਿ ਅਸੀਂ ਇੱਕੋ ਧਰਮ ਦੇ ਵਿੱਚ ਹੋ ਕੇ ਵੀ, ਆਪਣੇ ਧਰਮ ਦੇ ਵਿੱਚ ਪੱਕੇ ਰਹਿ ਕੇ ਵੀ ਬਾਕੀ ਧਰਮਾਂ ਦਾ ਸਤਿਕਾਰ ਕਿਵੇਂ ਕਰਨਾ ਤੇ ਕਿਵੇਂ ਇੱਕ ਵਧੀਆ ਰਾਜ ਜਿਹੜਾ ਪ੍ਰਬੰਧ ਹੈ ਉਹ ਦੇਣਾ, ਤੇ ਉਹਨਾਂ ਦੀ ਤਾਰੀਫ ਜਿਹੜੀ ਹੈ ਦੁਨੀਆ ਭਰ ਦੇ ਵਿੱਚ ਹੁੰਦੀ ਹੈ ਵੀ ਵਧੀਆ ਮਹਾਰਾਜਿਆਂ ਦੇ ਵਿੱਚ ਸਭ ਤੋਂ ਉੱਪਰ ਗਿਣੇ ਜਾਂਦੇ।
ਬਿਲਕੁਲ ਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰੇ ਭਾਲਦੇ ਨੇ, ਖਾਲਸਾ ਰਾਜ ਭਾਲਦੇ ਨੇ। ਇਸ ਤੋਂ ਪਹਿਲਾਂ ਇਹਨਾਂ ਦੀ ਮਿਸਾਲ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਨੀਂਹ ਮੀਆਂ ਮੀਰ ਤੋਂ ਰਖਾਈ ਸੀਗੀ। ਉਹ ਕਾਹ ਤੋਂ ਰਖਾਈ ਸੀ? ਇਹੀ ਰਖਾਈ ਸੀ, ਭੇਦਭਾਵ ਬੰਦ ਕਰਨ। ਤੇ ਚਾਰ ਦਰਵਾਜ਼ੇ ਰੱਖੇ ਗਏ ਨੇ, ਚਾਰੇ ਧਰਮ, ਚਾਰ ਧਰਮ ਮੰਨੇ ਜਾਂਦੇ ਨੇ, ਹਰ ਧਰਮ ਦਾ ਲੋਕ, ਹਰ ਜਾਤ ਪਾਤ ਦਾ ਹਰ ਪਾਸਿਓਂ ਆ ਸਕਦਾ। ਉਹਨੇ ਜਾਤ ਪਾਤ ਖਤਮ ਕਰ ਸੀ। ਉਹਨੇ ਇੱਕ ਜਾਤ ਬਣਾਈ ਸੀਗੀ ਸਿੱਖ ਧਰਮ ਦੀ, ਸਿੰਘ। ਜਿਹੜਾ ਸਿੰਘ ਬੰਦਾ ਉਹਦੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਹੁੰਦੀ। ਇਹ ਸਰਕਾਰਾਂ ਵੰਡੀਆਂ ਪਾਉਂਦੀਆਂ, ਵੋਟਾਂ ਦੀ ਖਾਤਰ ਪਾਉਂਦੀਆਂ ਨੇ। ਇਹਨਾਂ ਨੂੰ ਇੱਕ ਚੀਜ਼ ਦਾ ਪਤਾ ਨਹੀਂ ਕਿ ਹੁਣ ਇੱਥੇ ਜੋ ਹੈ ਨਾ ਕਿਸਾਨੀ, ਕਿਸਾਨੀ ਧਰਮ ਹੈ, ਕੋਈ ਧਰਮ ਨਹੀਂ ਹੈਗਾ। ਤੇ ਜਿੱਦਣ ਦਿੱਲੀ ਦੇ ਝੰਡਾ ਝੁੱਲੂਗਾ, ਕਿਸਾਨੀ ਝੁੱਲੂਗਾ ਛੱਬੀ ਤਰੀਕ ਨੂੰ। ਆਪਾਂ ਨਹੀਂ ਕਹਿੰਦੇ ਕੋਈ ਧਰਮ ਧਰਮ ਤੋਂ ਰਿਲੇਟਿਵ ਕਰੇ, ਕਿਉਂਕਿ ਧਰਮ ਤੋਂ ਰਿਲੇਟਿਵ ਕਰਦੇ ਆ ਸਾਡਾ ਅੰਦੋਲਨ ਨੂੰ ਡਿਵਾਈਡ ਕਰਨ ਵਾਸਤੇ ਕਰਦੀਆਂ ਗੱਲਾਂ ਕਰਦੇ ਨੇ। ਅਸੀਂ ਚੜਾਵਾਂਗੇ ਝੰਡਾ ਕਿਸਾਨੀ ਦਾ, ਕਿਸਾਨੀ ਝੰਡੇ ਟਰੈਕਟਰਾਂ ਦੇ ਹੋਣਗੇ ਤੇ ਇਹਨਾਂ ਦੀ ਹਿੱਕ ਉੱਤੇ ਦਿੱਲੀ ਬੈਠਾਂਗੇ ਜਾ ਕੇ, ਲਾਲ ਕਿਲੇ ਝੰਡਾ ਚੜਾਵਾਂਗੇ, ਕਿਸਾਨੀ ਦਾ ਝੰਡਾ ਚੜੂਗਾ। ਤੇ ਕਿਸ ਤੁਸੀਂ ਆਉਣ ਵਾਲਾ ਟਾਈਮ ਦੇਖਿਓ, ਥੋੜਾ ਹੀ ਨੇੜੇ ਹੀ ਹੈ, ਕਿਸਾਨ ਦਾ ਪੁੱਤਰ ਪੀਐਮ ਬਣੂਗਾ।
ਕਿਸਾਨ ਦਾ ਪੁੱਤ ਹੀ ਅਗਵਾਈ ਕਰੇਗਾ। ਅਖੀਰ ਤੇ ਇਹ ਤਸਵੀਰਾਂ ਦੇ ਨਾਲ ਨਾਲ ਆਪਾਂ ਤੁਹਾਨੂੰ ਤੁਹਾਡੇ ਜ਼ਿਹਨ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਛੱਡ ਕੇ ਜਾਣੇ ਨੇ, ਕਿਉਂਕਿ ਬਹੁਤ ਸਾਰੇ ਸਵਾਲ ਸਾਡੇ ਜ਼ਿਹਨ ਦੇ ਵਿੱਚ ਵੀ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਦੇ ਵਿੱਚ ਵਿਚਰ ਕੇ ਉਹ ਸਵਾਲ ਪੁੱਛਦੇ ਰਹੀਏ, ਪਰ ਤੁਹਾਡੇ ਜ਼ਿਹਨ ਦੇ ਵਿੱਚ ਵੀ ਬਹੁਤ ਸਾਰੇ ਖਿਆਲ, ਬਹੁਤ ਸਾਰੀਆਂ ਜਜ਼ਬਾਤ, ਬਹੁਤ ਸਾਰੇ ਭਾਵਨਾਵਾਂ ਹੋਣੀਆਂ ਨੇ। ਤੁਸੀਂ ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਫਿਲਹਾਲ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਸਹਿਯੋਗੀ ਜਸਪ੍ਰੀਤ ਦੇ ਨਾਲ ਹਰਦੀਪ ਸਿੰਘ ਭੋਗਲ, ਸਪੋਕਸਮੈਨ ਟੀਵੀ, ਕੁੰਡਲੀ ਬਾਰਡਰ।